ਗਿੱਲ। ਅੱਜ ਯੂਨਾਈਟਡ ਟਰੇਡ ਯੂਨੀਅਨ ਪੰਜਾਬ ਤੇ ਆਰਐਸਪੀ ਪਾਰਟੀ ਵੱਲੋਂ ਜਿਹੜਾ ਇੱਕ ਅਮਰੀਕਾ ਨੇ ਹਮਲਾ ਕੀਤਾ, ਜਿਹਨੇ ਆਪਣੀ ਤਾਨੀਸ਼ਾਹੀ ਵਿਖਾਉਣ ਦੀ ਕੋਸ਼ਿਸ਼ ਕੀਤੀ ਇਰਾਨ ਦੇ ਉੱਤੇ, ਕਿ ਜਦ ਕਿ ਅਮਰੀਕਾ ਚਾਹੁੰਦਾ ਕਿ ਸਾਰੇ ਦੇਸ਼ ਜਿਹੜੇ ਆ ਅਸੀਂ ਆਪਣੇ ਕਬਜ਼ੇ 'ਚ ਕਰ ਲਈਏ। ਦੂਜੀ ਗੱਲ, ਜਿਹੜੀ ਸਾਡੀ ਪਾਰਟੀ ਵੱਲੋਂ, ਜਿਹੜਾ ਆਰਐਸਪੀ ਤੇ ਯੂਨਾਈਟਡ ਟਰੇਡ ਯੂਨੀਅਨ ਕਾਂਗਰਸ ਵੱਲੋਂ ਜਿਹੜਾ ਕੱਲ ਇਹਦਾ ਵਿਰੋਧ ਕੀਤਾ ਜਾਊਗਾ ਅਮਰੀਕਾ ਦਾ, ਕਿਉਂਕਿ ਵੇਖੋ, ਅਮਰੀਕਾ ਹਰ ਸਮੇਂ ਦਬਾਉਂਦਾ, ਮਾੜੇ ਦੇਸ਼ ਨੂੰ ਦਬਾਉਂਦਾ, ਕਿਉਂਕਿ ਉਹ ਵਪਾਰੀ ਆ। ਪਰ ਜਿਹੜੀ ਸਾਡੀ ਪਾਰਟੀ ਆ, ਇਹ ਇਹਦਾ ਵਿਰੋਧ ਕਰਦੀ ਆ ਤੇ ਜੇ ਇਹ ਆਪਣੀਆਂ ਹਰਕਤਾਂ ਤੋਂ ਬਾਜ਼ ਨਾ ਆਇਆ ਤੇ ਫਿਰ ਸਾਨੂੰ ਜਿਹੜਾ ਇਹਦਾ ਜਿਹੜਾ ਸੰਘਰਸ਼ ਆ, ਸਾਨੂੰ ਤੇਜ਼ ਕਰਨਾ ਪਊਗਾ। ਦੂਜੀ ਗੱਲ, ਜਿਹੜੀ ਕੱਲ ਆਪਾਂ ਐਸਐਸਪੀ ਤਰਨਤਾਰਨ ਤੇ ਆਰਟੀਓ ਨੂੰ ਮੰਗ ਪੱਤਰ ਦੇਣੇ ਨੇ ਜਗਾੜੂ ਰੇਹੜੀਆਂ ਵਾਸਤੇ, ਨਾਲ ਦੀ ਨਾਲ ਇਹਦਾ ਵਿਰੋਧ ਵੀ ਹੋਊਗਾ ਕੱਲ ਨੂੰ ਆਪਣੀ ਟੀਮ ਦੇ ਨਾਲ, ਜਿਹੜੀ ਸਾਡੀ ਜਿਵੇਂ ਝਬਾਲ ਟੀਮ ਆ, ਸਾਡੇ ਜਸਵਿੰਦਰ ਸਿੰਘ ਪੰਜਵੜ, ਜਸਪਾਲ ਸਿੰਘ ਸਰਪ੍ਰਸਤ ਆ, ਗੁਰਪ੍ਰੀਤ ਮਾਨ ਤੇ ਇਹਨਾਂ ਦੀ ਟੀਮ, ਸਾਡੇ ਅਮਨਦੀਪ ਜਿਹੜੇ ਸਭਰਾਂ ਤੋਂ ਆ ਤੇ ਜਿਹੜੇ ਸਾਡੇ ਗੁਰਸੇਵਕ ਸਿੰਘ ਆ, ਕਵਲ ਹੋਣੀ ਆ ਜਿਹੜੇ, ਬਾਕੀ ਹੋਰ ਵੀ ਵਧੀਆ ਕਰਮਜੀਤ ਸਿੰਘ ਪੱਟੀ ਤੋਂ ਹੈਗੇ, ਰਵੀ, ਸਾਰੇ ਪ੍ਰਧਾਨਾਂ ਨੂੰ ਬੇਨਤੀ ਹੈ ਕਿ ਜੇ ਲੋੜ ਪਈ ਤੇ ਆਪਾਂ ਇਹਦਾ ਵਿਰੋਧ ਕਰਾਂਗੇ ਅਮਰੀਕਾ ਦਾ ਵੀ। ਤੇ ਬਾਕੀ ਕੱਲ ਨੂੰ ਸਾਨੂੰ ਮੰਗ ਪੱਤਰ ਦੇ ਕੇ ਸਾਨੂੰ ਟਾਈਮ ਲੈ ਲੈਣ ਦਿਓ। ਜੇ ਟਾਈਮ ਤੋਂ ਬਾਅਦ ਨਾ ਇਹਨਾਂ ਨੇ ਕੋਈ ਹੱਲ ਕੀਤਾ, ਫਿਰ ਤਰਨਤਾਰਨ 'ਚ ਜਾਂ ਤੇ ਐਸਐਸਪੀ ਦਫ਼ਤਰ ਪੱਕਾ ਬਵਾਂਗੇ ਤੇ ਜਾਂ ਆਰਟੀਓ ਦਫ਼ਤਰ ਘੇਰਾਂਗੇ। ਧੰਨਵਾਦ।